ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha vlogs channel 'ਤੇ ਤੁਹਾਡਾ ਸਵਾਗਤ ਹੈ ਜੀ। ਅਤੇ ਆਪਾਂ ਕਰਦੇ ਹਾਂ ਜੀ ਬਲੌਗ ਦੀ ਸਟਾਰਟਿੰਗ। ਅਤੇ ਅੱਜ ਆਪਣੇ ਵੱਢ ਰਹੇ ਨੇ ਜੀ ਜੀਰੀ। ਅਤੇ ਹੁਣ ਜਿਹੜਾ ਟਾਈਮ ਸੀਗਾ ਛੇ ਵੱਜ ਰਹੇ ਨੇਗੇ ਅਤੇ ਹੁਣ ਆਈ ਸੀ ਜੀ ਆਪਣੀ ਕੰਬਾਈਨ। ਅਤੇ ਦੇਖੋ ਅੱਜ ਜਿੰਨੀ ਕੁ ਵੱਢੀ ਜਾਂਦੀ ਅੱਜ ਵੱਢ ਦੇਣਗੇ, ਬਾਕੀ ਕੱਲ੍ਹ ਨੂੰ ਵੱਢਣਗੇ ਸਵੇਰੇ, ਜੇ ਸਵੇਰੇ ਟਾਈਮ ਲੱਗੇ। ਵੈਸੇ ਸਵੇਰੇ ਜਾਣਾ ਸੀਗਾ ਚਾਚੂ ਹੋਰਾਂ ਨੇ ਕਿਤੇ, ਤਾਂ ਕਰਕੇ ਸ਼ਾਮ ਨੂੰ ਵੱਢਦੇ ਹੋਣਗੇ ਜਾਂ ਫਿਰ ਸ਼ਾਮ ਨੂੰ ਕਹਿ ਰਹੇ ਸੀ ਵੈਸੇ ਤਾਂ ਵੀ ਸ਼ਾਮ ਨੂੰ ਜਾਵਾਂਗੇ। ਵੀ ਸ਼ਾਮ ਨੂੰ ਦੇਖਦੇ ਹਾਂ ਜੀ ਕਿਵੇਂ ਬਣਦਾ ਗਾ। ਅਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਬਲੌਗ ਕਿੱਦਾਂ ਦਾ ਲੱਗਿਆ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ 'ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਨਾ ਨਾ।
ਤਾਰ
ਤਾਰ।
ਅੰਨੀ ਕਲੀ ਭੱਜ ਕੇ ਜਾਂਦੀ ਨੇ ਵੀ ਪਹਿਲਾਂ ਪਾਣੀ ਪੀ ਲਓ। ਚਲੋ ਜੀ, ਅੱਜ ਆਪਣੇ ਵੱਢਦੇ ਨੇ ਜੀਰੀ। ਕੁਛ ਕੱਲ ਵੱਢ ਲਈ ਸੀ, ਰਾਤ ਫਿਰ ਹਨੇਰਾ ਹੋ ਗਿਆ ਤੇ ਫਿਰ ਕਪੈਣ ਖੜਾਤੀ ਖੜਾਤੀ ਸੀ। ਹੁਣ ਸਵੇਰੇ ਉਹ ਟਰਾਲੀ ਜਿਹੜੀ ਆਪਣੇ ਤਿੰਨ ਸੀ ਘਰ ਵਾਲੇ ਵਾਹਣ ਦੀਆਂ, ਉਹ ਅੱਜ ਸਵੇਰੇ ਲਾਹਿਆ ਤੇ ਹੁਣ ਦੁਬਾਰੇ ਵੱਢਦੇ ਨੇ ਦੂਜੇ, ਜਿਹੜਾ ਆਪਣਾ ਵਾਹਣ ਠੇਕੇ ਤੇ ਲੈਤਾ ਹੋਇਆ ਹੈਗਾ। ਆਪਣਾ ਵਾਹਣ ਲੈਤਾ ਹੋਇਆ ਠੇਕੇ ਤੇ ਛੇ ਕਿੱਲੇ, ਅੱਜ ਹੁਣ ਉਹ ਲੱਗ ਰਹੇ ਨੇ ਵੱਢਣ। ਉਦੋਂ ਬਾਅਦ ਫਿਰ ਦੇਖਦੇ ਨੇ ਵੀ ਮੈਨੂੰ ਲੱਗਦਾ ਵੀ ਘਰੇ ਖੜਾਉਣਗੇ। ਅੱਜ ਵੀ ਲੇਟ ਹੋ ਗਏ, ਪਹਿਲਾਂ ਵੀ ਹੋਰ ਹਨਾ ਵੀ ਬਾਗੇ ਵੱਢਣ ਪਹਿਲਾਂ ਕਿੰਨਾ ਦੇ ਗਏ ਤੇ ਪਹਿਲਾਂ ਹੋਰ ਬਾਗੇ ਸੀ ਵੱਢਣ ਕਪੈਣ ਲੈ ਕੇ ਵੀ, ਫਿਰ ਇਹ ਕਹਿੰਦੇ ਵੀ ਚਲੋ ਆਪਣੀ ਤਾਂ ਫਿਰ ਬਾਅਦ ਚ ਵੱਢ ਲਾਂਗੇ। ਤੇ ਕਪੈਣ ਆਪਣੀ ਘਰ ਦੀ ਹੋਏ ਘਰ ਦੀ ਹੈ ਜੀ। ਹੁਣ ਲੱਗ ਰਹੇ ਨੇ ਜੀਰੀ ਵੱਢਣ। ਅਸ਼ਮੀਤ ਮਤਲਬ ਸ਼ਾਇਦ ਜਾਵੇ ਅੱਜ ਮੰਡੀ 'ਚ, ਅਸ਼ਮੀਤ ਹੀ ਜਾਊਗਾ। ਤੇ ਡੈਡੀ ਤਾਂ ਫਿਰ ਥੱਕਿਆ ਹੋਇਆ, ਉਹ ਤਾਂ ਕਹਿੰਦਾ ਤੜਕੇ ਦਾ ਕਪੈਣ ਤੇ ਹੀ ਬੈਠਾਂਗਾ।
ਉਹ ਕਰ ਲੈਣਗੇ ਜੀ ਆਰਾਮ, ਫਿਰ ਸਵੇਰੇ ਹੋਰ ਵੱਢਣ ਹੋਊਗੀ ਜੀਰੀ। ਹਜੇ ਸੀਜ਼ਨ ਚੱਲ ਰਿਹਾ ਹੈਗਾ ਆਪਣਾ ਪੂਰਾ। ਬਸ ਹੁਣ ਤਾਂ ਦੋ ਦੋ ਦਿਨਾਂ ਦੀ ਰਹਿ ਗਿਆ। ਆਪਣੇ ਆਲੇ ਦੁਆਲੇ ਤਾਂ ਸਾਰੀ ਵੱਢੀ ਗਈ, ਥੋੜ੍ਹੀ ਘਣੀ ਰਹਿ ਗਈ। ਕਰਚੇ ਲੱਗ ਰਹੇ ਨੇ ਵੱਢਣ। ਹੁਣ ਦੇਖੋ ਕਰਚਿਆਂ ਨੂੰ ਵੀ ਅੱਗ ਲਾਉਣਗੇ ਕਿ ਵੀ ਐਂ ਉਹ ਕਰਨਗੇ। ਗੰਢਾ ਕਹਿੰਦੇ ਤੇ ਆਪਾਂ ਨੇ ਤਾਂ, ਤੇ ਡੈਡੀ ਕਹਿੰਦਾ ਗੰਢਾ ਬਣਾ ਲੈਣੇ।
ਉਹ ਐਡੀ ਐਡੀ ਚੱਕਣਗੇ ਕਿਵੇਂ, ਨਾਲੇ ਫਿਰ ਰੱਖਣਗੇ ਕਿੱਥੇ ਉਹਨਾਂ ਨੂੰ?
ਨਾਲੇ ਚੁੱਕਣਗੇ ਨਾ ਉਹਨਾਂ ਦਾ ਲੇਟ ਆਈ ਨਹੀਂ ਪਤਾ ਕਦੋਂ ਚੱਕ ਕੇ ਲੈ ਕੇ ਜਾਣ, ਫਿਰ ਕਣਕ ਲੇਟ ਹੋਊਗੀ, ਫਿਰ ਵਿਆਹ ਵਿੱਚ ਆ ਜਾਊਗਾ, ਫਿਰ ਆ ਟਾਈਮ ਨਹੀਂ ਹੈਗਾ। ਮੈਂ ਤੇ ਡੈਡੀ ਨੂੰ ਕਿਹਾ ਤੇ ਮੈਂ ਛੇਤੀ ਛੇਤੀ ਕੰਮ ਨਿਬੇੜ ਦੇ, ਵਿਹਲੇ ਹੋ ਜੇ ਵਿਆਹ ਨੂੰ। ਐ ਸ਼ਾਪਿੰਗ ਸਾਰੀਆਂ ਆਪਣੀਆਂ ਆਈ ਪਈਆਂ ਨੇ ਜੀ, ਇਕੱਲੇ ਸੂਟ ਸੂਟ ਲਿਆਂਦੇ ਨੇ, ਹੋਰ ਸਾਰੀ ਸ਼ਾਪਿੰਗ ਆਪਣੀ ਰਹਿੰਦੀ ਹੈਗੀ।
ਮੇਰੇ ਤਾਂ ਜਿਹੜਾ ਸੂਟ ਲੈਂਦਾ ਸੀ ਉਹ ਵੀ ਨਹੀਂ ਹੋਇਆ।
ਜਿਹੜਾ ਪ੍ਰੀਤਪਾਲ ਨੇ ਸੂਟ ਲਿਆਂਦਾ ਸੀ ਜੀ, ਇਹਦਾ ਬਣਿਆ ਨਹੀਂ ਹੈਗਾ, ਬਸ ਉਹ ਮੈਂ ਸਮਿਆ ਲਿਆ। ਫਿਰ ਅਸੀਂ ਆਖਿਆ ਵੀ ਚਲੋ ਮੇਰੀ ਲੰਬਾਈ ਵਧੀਆ ਆ ਗਈ ਇਹਦੀ, ਥੋੜ੍ਹਾ ਜਿਹਾ ਕੱਦੋਂ ਛੋਟਾ ਹੈਗਾ, ਉਹਦੇ ਕਰਕੇ ਲੰਬਾਈ ਨਹੀਂ ਆਈ ਹੈਗੀ ਉਹ ਸੂਟ ਦੀ। ਤੇ ਚੜਾਈ 'ਚ ਵੀ ਥੋੜ੍ਹੀ ਜਿਹੀ ਕਢਾਈ ਜ਼ਿਆਦਾ ਆਉਂਦੀ ਸੀ ਵੀ ਉਹ ਵੀ ਅੱਧੀ ਕੱਟੀ ਜਾਂਦੀ ਸੀ, ਲੰਬਾਈ 'ਚ ਵੀ ਅੱਧੀ ਕੱਟੀ ਜਾਂਦੀ ਸੀ। ਤੇ ਚਲੋ ਜੀ ਹੁਣ ਪ੍ਰੀਤਪਾਲ ਤਾਂ ਬਣੇ ਬਣਾਈ ਲੈ ਕੇ ਆਊਗੀ। ਹੁਣ ਦੇਖਦੇ ਹਾਂ ਕੰਮ ਧੰਦਾ ਨਿਬੇੜ ਕੇ, ਉਦੋਂ ਬਾਅਦ ਫਿਰ ਕਰਾਂਗੇ ਜੀ ਸ਼ਾਪਿੰਗ ਆ ਸ਼ੁਰੂ। ਇੱਕ ਤਰੀਕ ਨੂੰ ਆ ਜੀ ਆਪਣੇ ਪਾਠ ਪ੍ਰਗਾਸ, ਤੇ ਨੌ ਤਰੀਕ ਦਾ ਆ ਜਾਊਗਾ ਭੋਗ, ਉਦੋਂ ਬਾਅਦ ਚੌਦਾਂ ਤਰੀਕ ਦਾ ਅਖੰਡ ਪਾਠ ਹੈ ਜੀ ਪਿੰਡ। ਤੇ ਉਹ ਭੈਣ ਵੀ ਆਪਾਂ ਨੂੰ ਸੁਨੇਹਾ ਲਾ ਕੇ ਗਏ ਨੇ ਹਨਾ ਵੀ ਤਿੰਨੇ ਦਿਨ ਆਪ ਵੀ ਉੱਥੇ ਹੀ ਰਹਿਣਾ ਗਾ ਤੁਸੀਂ ਨੇ। ਚੌਦਾਂ ਤਰੀਕ ਨੂੰ ਪ੍ਰਗਾਸ ਹੋਊਗਾ, ਪੰਦਰਾਂ ਦਾ ਵਿਚਾਰਲਾ ਦਿਨ, ਅੱਜ ਸੋਲਾਂ ਨੂੰ ਭੋਗ ਪੈ ਜੂ। ਉਦੋਂ ਬਾਅਦ ਪਤੀ ਹੈ ਜੀ ਤੁਹਾਨੂੰ ਫਿਰ ਵਿਆਹ ਸਟਾਰਟ ਹੋ ਜਾਊਗਾ। ਆਹ ਮਹੀਨਾ ਤਾਂ ਆਪਣਾ ਹੀ ਲੰਘ ਜੂਗਾ ਪ੍ਰੋਗਰਾਮ 'ਚ। ਤੇ ਬਾਈ ਤੇਈ ਤਰੀਕ ਦਾ ਬਸ ਵਿਆਹ ਆ ਜਾਊਗਾ, ਫਿਰ ਨੌ ਤਰੀਕ ਦਾ ਭੋਗ ਪੈ ਜੂ, ਇੱਕ ਤਰੀਕ ਨੂੰ ਪ੍ਰਗਾਸ ਹੋ। ਅੱਜ ਛੱਬੀ ਆ, ਅੱਜ ਛੱਬੀ ਤਰੀਕ ਹੋ ਗਿਆ, ਰਹਿ ਗਏ ਬਸ ਹਫ਼ਤਾ ਚਾਰ ਦਿਨ। ਇੱਕ ਤਰੀਕ 'ਚ ਬਾਹਰ ਦੀ ਹੈਗੀ ਇੱਕ ਤਰੀਕ, ਹਾਂ। ਤੇ ਦੇਖਦੇ ਹਾਂ ਜੀ ਉਹ ਤੋਂ ਬਾਅਦ ਹਜੇ ਫਿਰ ਸ਼ਾਪਿੰਗ ਆ ਜੀਰੀ ਵਿਕ ਗਈ ਜਦੋਂ, ਉਹ ਤੋਂ ਬਾਅਦ ਸ਼ਾਪਿੰਗ ਸ਼ੁਰੂ ਕਰਾਂਗੇ, ਕਿਉਂ ਹਜੇ ਟਾਈਮ ਹੀ ਨਹੀਂ ਲੱਗ ਰਿਹਾ ਹੈਗਾ, ਵੇਲ ਨਹੀਂ ਮਿਲ ਰਹੀ ਹੈਗੀ। ਤੇ ਜਦੋਂ ਫਿਰ ਕਣਕਾਂ ਕੁਣਕਾਂ ਬੀਜ ਕੇ ਦੇਖ ਲਾਂਗੇ, ਜੇ ਉਦੋਂ ਪਹਿਲਾਂ ਟਾਈਮ ਲੱਗ ਗਿਆ ਤਾਂ ਪਹਿਲਾਂ ਕਰ ਆਵਾਂਗੇ ਸ਼ਾਪਿੰਗ। ਤੇ ਹੁਣ ਤਾਂ ਬਸ ਪ੍ਰੀਤਪਾਲ ਦੇ ਇੱਕ ਸੂਟ ਰਹਿੰਦੇ ਨੇ, ਇਹ ਕਹਿੰਦੀ ਵੀ ਹੁਣ ਤਾਂ ਮੈਂ ਬਣੇ ਬਣਾਈ ਦੇਖੂੰਗੀ, ਬਣੇ ਬਣਾਈ ਲੈ ਕੇ ਆਊਗੀ। ਜੁੱਤੀ ਜੋੜਾ ਸਾਰਾ ਕੁਛ ਪਿਆ ਗਾ। ਅਸ਼ਮੀਤ ਨੇ ਕੁੜਤਾ ਪਜਾਮਾ ਲਿਆਂਦਾ, ਉਹਦੇ ਕੱਪੜਿਆਂ 'ਚ ਸਿਉਣਾ ਹਜੇ ਦਿੱਤਾ ਨਹੀਂ ਗਿਆ ਹੈਗਾ, ਟਾਈਮ ਹੀ ਨਹੀਂ ਲੱਗਿਆ ਹੈਗਾ। ਉਹਨਾਂ ਆਖਿਆ ਤੇ ਮੈਂ ਇਹ ਤਾਂ ਦੇ ਆ ਵੀ ਚਲੋ ਜਿਹੜਾ ਇਹ ਕੁੜਤਾ ਪਜਾਮਾ ਹੈਗਾ, ਪੈਂਟ ਕੋਟ ਹਜੇ ਰਹਿੰਦਾ ਗਾ ਲਿਆਉਣ ਵਾਲਾ, ਉਹ ਨਹੀਂ ਹਜੇ। ਕਹਿੰਦਾ ਕੋਈ ਨਾ, ਕਹਿੰਦਾ ਹਜੇ ਤਾਂ ਕੰਮ ਤਾਂ ਨਿਬੇੜ ਲਈਏ, ਵੀ ਉਹ ਤੋਂ ਬਾਅਦ ਲਿਆਉਣਗੇ ਕੰਮ ਨਿਬੇੜ ਕੇ। ਚਲੋ ਜੀ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਦਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਕੱਲ੍ਹ ਨੂੰ ਮਿਲਦੇ ਹਾਂ ਜੀ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।